ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਖੜੇ ਬਾਜੀ ਆ ਝਾਕੀ
ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀ ਆ। ਤੇ ਮੱਝਾਂ ਅੱਜ ਤਿੰਨੇ ਤੁਹਾਨੂੰ ਸੂਈਆਂ ਦਿਖਾਉਣੀਆਂ, ਅੱਜ ਗੱਭਣ ਕੋਈ ਨਹੀਂ ਦਿਖਾਉਣੀ। ਸੂਈਆਂ ਦਾ ਆਪਣੇ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਦੋਵਾਂ ਮਗਰ ਕੱਟੀ ਆ।
ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568627752।
ਠੀਕ ਹੈ। ਅੱਜ 3 ਮੱਝਾਂ ਦੇ ਇੱਕ ਗਾਂ, ਤੇ ਪਹਿਲਾਂ ਕੀ ਵਿਖਾ ਦਈਏ?
ਹਾਂਜੀ, ਇੱਕ ਗਾਂ ਹੈ। ਪਹਿਲਾਂ ਗਾਂ ਹੀ ਵਿਖਾ ਦਿੰਦੇ।
ਚਲੋ ਫਿਰ ਪਹਿਲਾਂ ਗਾਂ ਹੀ ਵਿਖਾ ਦਈਏ, ਫਿਰ ਮੱਝਾਂ ਵਿਖਾ ਦਿੰਦੇ। ਕਿੰਨਾ ਇਹ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਦੇ ਕੋਲ 8 ਕਿਲੋ 7 ਕਿਲੋ ਕਰਕੇ ਦੇਣੀ ਆ।
ਅੱਛਾ
2 ਮਹੀਨੇ ਦੇ ਦਿਨ ਘੱਟ ਆ, ਚੱਕਣੀ ਜਿਹੜੇ ਕਰਾਈ ਬਣੀ ਹੈਗੀ ਜੇ, ਪਰ ਦੇਣੀ ਖਾਲੀ ਕਰਕੇ ਅਗਲੇ ਦੀ ਕਿਸਮਤ।
ਅੱਛਾ ਅੱਛਾ, ਠੀਕ, ਤੋਰ ਦਿਓ ਫਿਰ।
ਤੇ ਚਵਾਬ ਸਮਾ ਇੱਕ ਨੰਬਰ ਹੋਊਗਾ। ਖਾਣੇ ਵੇਖੋ ਕਿੱਦਾਂ ਲੱਗਾ, ਚਾਰ ਦੰਦ ਜਿਹੜੇ ਵੈੜ ਲੈ ਲੈ ਲੈ। ਖਾਣੇ ਵੇਖੋ ਕਿੱਦਾਂ ਲੱਗਾ ਵੈੜ ਨੂੰ।
7 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਆ। ਉਹ ਤਰ੍ਹਾਂ ਠੰਡੀ ਸੀਲ ਆ,
ਠੰਡੀ ਠੰਡੀ ਵੀਰ ਜੀ ਠੰਡੀ। ਤੇ ਆ ਵੇਖੋ ਕਿੱਦਾਂ ਭਾਵੇਂ ਡਰਦੀ, ਜਿੱਦਾਂ ਮਰਜ਼ੀ ਪੁੱਠੇ ਬੰਨੇ ਤੇ ਭਾਵੇਂ ਬੈਠੋ।
ਉਹ ਤਰ੍ਹਾਂ ਡਰਦੀ ਆ ਥੋੜ੍ਹਾ ਕੁ।
ਆ ਵੇਖੋ ਤੇ ਪਰਵਾਹ ਹੀ ਕੋਈ ਨਹੀਂ ਤੇ ਚਵਾਈ ਵੀ ਬੜੀ ਮੋਟੀ ਵੇਖੋ।
ਠੀਕ ਹੈ,
ਗੱਲ ਹਾਂਜੀ, ਮੁੱਲ ਤਾਂ 22,000 ਜੇ, 20 ਦੀ ਦੀ
ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਮੁੱਲ? ਦੇਣੀ ਕਿੰਨੇ ਦੀ ਆ ਇਹ? ਕਰ ਦਿਓ ਕੋਈ 1000 2000 ਛੋਟ ਹੋਰ।
18,000 ਦੀ ਦੇ ਦਾਂਗੇ, 18,000 ਦੀ ਦੇ ਦਾਂਗੇ।
ਅੱਛਾ, 18,000 ਦੀ ਦੇ ਦਿਓ। ਠੀਕ ਹੈ ਜੀ। ਤੇ ਹੁਣ ਆ ਜਿਹੜੀ ਮੱਝ ਜੇ,
ਇਹ ਸੂਈ ਜੇ ਵੀਰ ਜੀ 20-25 ਦਿਨਾਂ ਦੀ, ਉਹ ਬੱਚਾ ਜੇ ਕਟਾ।
ਕੀ ਜੇ ਮਗਰ? ਇਹਦੇ ਮਗਰ ਕੱਟਾ ਆ।
ਹਾਂਜੀ, ਦੁੱਧ ਵੀਰ ਜੀ ਉਹ 12 ਕਿਲੋ ਆਂਦੇ ਆ, ਹੁਣ ਇਹਦੀ ਮਹੀਂ 10 ਕਿਲੋ ਕਰਕੇ ਦੁੱਧ ਦੇਣੀ ਆ।
ਠੀਕ ਆ। ਤੇ ਅੱਛਾ ਅੱਛਾ, 10 ਕਿਲੋ।
ਕਿਉਂਕਿ ਕਿਲੋ ਦੁੱਧ ਦਾ ਉੱਦਾਂ ਫਰਕ, ਚਵਾਈ ਇੱਕ ਨੰਬਰ ਹੋਊਗੀ। ਵੇਖੋ ਝੋਟੀ ਵੀ ਉਧਰ ਦੀ ਦੇਸੀ ਨਹੀਂ ਆ।
ਬਾਕੀ ਇਹ ਆ ਵੀ ਚੰਗੀ ਭਾਰੀ ਮੱਝ ਆ।
ਭਾਰੀ ਉਹਨਾਂ ਵੀਰ ਜੀ ਇੱਕ ਦੂਜੇ ਸੂਏ ਝੋਟੀ ਸੂਈ, ਪਹਿਲਾਂ ਲਿਆਂਦੀ ਸੀ ਉਧਰੋਂ, ਉਹਨਾਂ 1,22,000 ਦੀ ਝੋਟੀ ਲਿਆਂਦੀ ਸੀ ਮੰਡੀੋਂ ਖੰਨਿਓ, ਤੇ ਉਹ ਬੰਦੇ ਨਾ ਬਾਹਰ ਚੱਲੇ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬੱਚਿਆਂ ਕੋਲ, ਇਸ ਕਾਰਨ ਕਰਕੇ ਦਿੱਤੀ। ਵੇਖ ਲਓ ਝੋਟੀ ਕਿੱਦਾਂ ਦੀ ਹੈ, ਨਸਲ ਕਿੱਦਾਂ ਦੀ ਝੋਟੀ ਦੀ, ਸਾਰੀ ਜੈਡ ਬਲੈਕ ਆ। ਪੂਛ ਤੱਕ ਵੇਖੋ ਝੋਟੀ,
ਚੰਗੀ ਭਾਰੀ ਮੱਝ ਆ, ਤਰ੍ਹਾਂ ਸਰੀਰੋਂ ਚੰਗੀ ਆ।
ਪੂਛ ਤੱਕ ਵੇਖੋ ਜੈਡ ਬਲੈਕ ਆ।
ਇੱਧਰ ਨੂੰ ਸਿੱਧੀ ਤੌਰ ਤੇ ਇੱਕ
ਵੇਖੋ ਝੋਟੀ।
ਅੱਜ ਲੈ ਆਓ ਜੀ। ਤੇ ਬਾਕੀ ਥੱਲਿਆਂ ਵੀ ਆਪਾਂ ਦੇਖ ਸਕਦੇ ਹਾਂ।
ਚੰਗੀ ਬਣੀ ਹੈ ਥੱਲਿਆਂ ਵੀ ਉਤਰਾ। 10 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ।
ਦੁੱਧ 12 ਜਾਂ 10 ਕਿਲੋ ਕਰਕੇ ਦੇਣੀ ਆ। ਵੇਖੋ ਸਾਰੀ ਜੈਡ ਬਲੈਕ ਆ ਪੂਛ ਕਰਕੇ। ਲੇਵਾ ਵੇਖੋ, ਸਿੰਗੀ ਵੇਖੋ ਕਿੱਦਾਂ ਦੀ ਲੱਗੀ ਹੈ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਇਹਦਾ ਵੀਰ ਜੀ 85,000 ਦੀ।
ਤੇ ਦੇਣੀ ਕਿੰਨੇ ਦੀ ਆ ਇਹ?
80,000 ਦੀ।
ਕਰਨੀ ਕਿ ਛੋਟ ਛੱਡ ਹੋਰ?
ਹਜ਼ਾਰ ਛੱਡ ਦਈਏ।
ਦੋ ਹੀ ਛੱਡ ਦੋ।
ਹਾਂ ਨਾ 75,000 ਦੀ ਝੋਟੀ ਦੇਵਾਂਗੇ।
ਅੱਛਾ, 75,000 ਦੀ।
75,000 ਦੀ।
ਠੀਕ ਹੈ ਜੀ। ਤੇ ਬਾਕੀ ਆਹ ਦੇਖ ਸਕਦੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਇੱਕ ਵਾਰੀ ਇੱਧਰ ਨੂੰ ਕਰਿਓ ਫਿਰ ਤਾਂ ਹਵਾਨਾ ਦਿਖਾ ਦਈਏ ਤਾਂ ਚੰਗੀ ਤਰ੍ਹਾਂ।
ਜਿਹੜਾ ਝੋਟੀ ਲੈ ਲੂ ਕਦੇ ਯਾਦ ਕਰੂ, ਕਦੇ ਚਵਾ ਲੱਗਾ ਕੱਲ੍ਹ ਨੂੰ ਗੱਲਾਂ ਵੇਖੋ ਲੇਵਾ। ਇਹ ਕੋਈ ਟਾਈਮ ਨਹੀਂ ਲੱਗਾ ਵੀਰ ਜੀ, 8 ਵਜੇ ਮਹੀਂ ਲਈ, ਚੋ ਕੇ ਤਸੱਲੀ ਕਰਕੇ ਲਿਆਂਦੀ ਏ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਹ ਜਿਹੜੀ ਝੋਟੀ ਜੇ,
ਇਹ ਵੀਰ ਜੀ ਵੀ ਸੂਈ ਏ, ਇਹਨੂੰ 7-8 ਦਿਨ ਹੋ ਗਏ ਸੂਈ ਨੂੰ, ਮਗਰ ਤੇ ਕੱਟੀ ਏ।
ਆਹ ਦੋਵੇਂ ਕੱਟੀਆਂ ਹੀ ਆ ਹਨਾ?
ਹਾਂਜੀ ਹਾਂਜੀ।
ਇਹਦੀ ਕੱਟੀ ਕਿਹੜੀ ਜੇ?
ਇਹਦੀ ਇਹ ਵੇਖੀ ਏ।
ਜਿਹੜੀ ਬੈਠੀ ਹੈ ਇਹਦੀ ਕੱਟੀ ਆ, ਜਿਹੜੀ ਖਲੋਤੀ ਆ ਤੋਂ ਬਾਅਦ ਇੱਕ ਮੱਝ ਦਿਖਾਉਣ।
ਦੋਵੇਂ ਇੱਕ ਤਿੰਨਾਂ ਚੋਂ ਇੱਕ ਚੌਂ ਪੰਜਾਂ ਦਿਨਾਂ ਦੀ ਸੂਈ ਨੂੰ 7-8 ਦਿਨ ਹੋਏ ਕੋਲ।
ਤੇ ਇਹਦੇ ਕੋਲ ਕਿੰਨਾ ਦੁੱਧ?
ਦੁੱਧ ਵੀਰ ਜੀ ਇਹਦੇ ਥੱਲੇ 12 ਹੋਊਗਾ ਵੀ 10 ਕਿਲੋ ਕਰਕੇ ਦੇਣੀ ਝੋਟੀ।
ਹਾਂ, ਦੇਖ ਸਕਦੇ।
ਝੋਟੀ ਵੀ ਉਧਰ ਦੀ ਵੇਖੋ, ਸਿੰਗੀ ਝੋਟੀ ਦੀ।
ਸੋਹਣੀ ਝੋਟੀ ਆ ਤੇ ਜਵਾਨ ਆ ਝੋਟੀ ਉਸ ਤਰ੍ਹਾਂ ਇਹ ਵੀ। ਕੱਦ ਕਾਠ ਚੰਗਾ ਆ ਇਹਦਾ ਵੀ। ਲੈ ਜਾਓ ਇੱਧਰ ਨੂੰ ਸਿੱਧੀ ਤੋਰ ਦਿਓ ਇੱਕ ਵਾਰੀ।
ਲੈ ਆ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ। ਤੇ ਥੱਲੇ ਵੀ ਦੇਖ ਸਕਦੇ ਜੀ ਇੱਕ ਵਾਰੀ। ਤੇ ਆਹ ਦੇਖ ਸਕਦੇ। ਤੇ ਉਸ ਤਰ੍ਹਾਂ ਵੀਰ ਜੀ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 12 ਲੀਟਰ ਤੋਂ ਵੱਧ ਦਊ ਦੁੱਧ, 13-14 ਕਿਲੋ ਵੀ ਦੇ ਦਊਗਾ, ਕੋਈ ਸਾਂਭ ਵਾਲਾ ਲੈ ਗਿਆ ਤੇ।
ਅੱਛਾ,
ਸਾਡੇ ਕਣਕ ਪਰਾਈ ਨੇ, ਪੱਠੇ ਪੁੱਠੇ ਵੀ ਨਹੀਂ ਖਾਦੇ ਇਹ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਤੇ ਮੁੱਲ 90,000 ਦੇ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ?
ਹਾਂਜੀ। ਇਹ 85,000 ਦੀ ਝੋਟੀ ਦੇਵਾਂਗੇ।
ਯੈਸ ਨੂੰ ਹੀ ਆ।
ਹਜ਼ਾਰ ਖੰਡ ਦਾ ਮਾਨਤਾਨ ਕਰ ਦਾਂਗੇ, ਝੋਟੀ ਵੱਡੀ ਹੈ।
ਚਲੋ ਬਾਕੀ ਮੌਕੇ ਤੇ ਕਰ ਦੋਗੇ।
ਕੋਈ ਨਹੀਂ ਕਰ ਦਾਂਗੇ, ਬਾਕੀ ਝੋਟੀ ਸ਼ਿੰਗਾਰ ਹੈ ਕਿਲੇ ਦਾ, ਵੇਖੋ ਝੋਟੀ ਕਿੱਦਾਂ ਦੀ ਬਰੀਕੀਆਂ ਝੋਟੀ ਦੀਆਂ।
ਤੇ ਉਸ ਤਰ੍ਹਾਂ ਥਾਂ ਥੁਣ ਓਕੇ ਸਾਰੀਆਂ ਦੇ?
ਬਿਲਕੁਲ ਅਗਲੇ ਨਾਲ ਅਗਲਾ, ਪਿਛਲਾ ਪਿਛਲਾ, ਚੋ ਕੇ ਤਸੱਲੀ ਕਰਕੇ ਅੱਡੀ ਘਰੇ ਕੋਲ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਝੋਟੀ ਫੱਬਦੀ ਆ, ਕੱਦ ਕਾਠ ਚੰਗਾ ਆ, ਖੜੇ ਕੋਈ ਸਾਂਭ ਵਾਲਾ, ਦੁੱਧ ਚੰਗਾ ਭਰੀ ਜਾਣਾ ਇਹਨੇ।
ਸੋਹਣੀ ਝੋਟੀ ਹੈ। ਆ ਪਹਿਲਾਂ ਕੱਟੀ ਸੂਈ ਜੇ ਵੀਰ ਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਜੇ?
ਇਹਨੂੰ ਸੂਈ ਨਾਲ ਪੰਜਾਂ ਛੇਵਾਂ ਦਿਨ ਮਗਰ ਇਹਦੇ ਕੱਟੀ ਜੇ।
ਠੀਕ ਹੈ।
ਉਹਨੂੰ ਹਾਲ ਦਿਆ ਨਾ ਬੱਚਾ ਇਹਨੂੰ ਮੜ ਜਾ ਮੂੰਹ ਮਾਰ ਗਿਆ, ਬੱਚੇ ਤੋਂ ਬਗੈਰ ਜਾਂਦੀ ਨਹੀਂ ਉਧਰ ਫੜ ਕੇ ਨਾ।
ਤੇ ਦੁੱਧ?
ਦੁੱਧ ਵੀਰ ਜੀ ਦੀ ਚਵਾਈ ਕਰਕੇ ਵਿਖਾਉਂਦੇ ਝੋਟੀ ਦੀ।
ਅੱਛਾ, ਚਲੋ
ਚਵਾ ਵੇਖੋ ਕੀ ਜੀ ਲੱਗਾ ਤੇ ਉਹ ਸਾਰੀਆਂ ਦੀ ਚਵਾ ਇਦਾਂ ਹੀ ਹੋਊਗਾ। ਹੁਣ ਸਾਰੀ ਚੋ ਨਹੀਂ ਸਕਦੇ, ਝੋਟੀ ਚਵਾ ਕੇ ਵਿਖਾਉਂਦੇ, ਨਾਲੇ ਪਤਾ ਲੱਗ ਜੂ ਕਿਸੇ ਵੀਰ ਨੂੰ ਵੀ ਔਤ ਨਹੀਂ ਕਰਦੀ। 8 ਕਿਲੋ ਦੁੱਧ ਹੋਊਗਾ ਝੋਟੀ ਥੱਲੇ, 7-8 ਕਿਲੋ ਤਿਆਰ, 8 ਕਿਲੋ।
7-8 ਕਿਲੋ ਜਿਹੜਾ ਕਹਿੰਦੇ ਵੀ ਹੁਣ ਹੈਗਾ। ਉਹ ਕੱਟੀ ਆ ਜਿਹੜੀ ਖਲੋਤੀ, ਕੱਟੀ ਵੱਲ ਨਹੀਂ ਜਾਂਦੀ ਆ। ਜਿਸ ਤਰ੍ਹਾਂ ਨੇ ਵੀਰ ਜੀ ਨੇ ਕਿਹਾ ਵੀ ਕੱਟੀ ਤੋਂ ਬਿਨਾਂ ਥੋੜਾ ਘੱਟ ਜਾਂਦੀ ਹੈ।
ਇੱਥੇ ਬੰਦ ਲਗਾ ਲੈ ਕੇ ਇਹ ਖੁਰਲੀ ਚ ਬੰਦ ਇੱਧਰ।
ਇੱਥੇ ਨਾ ਬੰਦੀਏ।
ਲੈ ਜੀ।
ਵੇਖੋ, ਚਾਰੇ ਥਣ ਇੱਕੋ ਜਿਹੇ ਲੱਗੇ। ਤੇ ਚਵਾਈ ਕਿਤੇ ਕਾਨੂੰ ਮੋਟਰ ਹੀ ਲੱਗੀ ਏਡੀ ਪੋਲੀ।
ਚਵਾ ਜਿਹੜਾ ਕਹਿੰਦੇ ਵੀ ਹੁਣ ਇਹਦਾ ਤੁਹਾਨੂੰ ਦਿਖਾ ਦਿੰਦੇ।
ਆਇਓ ਪਸਮ ਜੂਗੀ ਨਾ, ਆਪਣੇ ਆਪ ਦੁੱਧ ਵਗਣ ਡਿਆ ਪੈਂਦਾ, ਇੰਨੀ ਪੋਲੀ ਝੋਣ ਇਹਦੀ।
ਤੇ ਮੁੱਲ ਫਿਰ ਇਹਦਾ ਚਵਾ ਦਿਖਾ ਕੇ
ਚਵਾ ਕਰਾ ਕੇ ਦੱਸਣੇ ਵੀਰ ਜੀ ਚੋ ਮਾਲ। ਇੱਧਰ ਵਿਖਾਓ ਥਣ, ਵੇਖੋ ਕਿੰਨਾ ਕੜਾ ਚੰਗਾ ਲੱਗਾ।
ਆਹ ਦੇਖ ਸਕਦੇ ਹਵਾਨਾ ਇਹਦਾ। ਚਲੋ ਛੱਡ ਦੋ ਬੱਚਾ ਵੀਰ ਜੀ। ਤੇ ਆਹ ਵੀਰ ਜੀ ਮੱਝ ਇੱਕ ਜਿਹੜੀ ਆਹ ਬੱਝੀ ਜੇ।
ਇਹ ਵੀਰ ਜੀ ਇਹ ਦਿਨ ਪੂਰੀ ਹੋ ਗਏ, ਦਿਨ ਇਹਦੇ ਲੈਣੇ ਆ ਪੰਜ ਚਾਰ।
ਅੱਛਾ।
ਤਾਂ ਕਰਕੇ ਵੇਚਾਂਗੇ। ਮਹੀਂ ਝੋਟੀ ਬਹੁਤ ਚੰਗੀ ਦੁੱਧ ਵਾਲੀ, 13-14 ਕਿਲੋ ਵਾਲੀ ਆਪਣੇ ਸੱਜਣ ਬੰਦੇ ਵਾਸਤੇ।
ਅੱਛਾ, ਇਹ ਅਗਲੀ ਵੀਡੀਓ 'ਚ ਪਾਉਣੀ ਆ।
ਹਾਂਜੀ ਹਾਂਜੀ।
ਅਗਲੀ ਵੀਡੀਓ 'ਚ ਕਹਿੰਦੇ ਤਰ੍ਹਾਂ ਪਾਵਾਂਗੇ ਜੇ ਦਿਨ ਖੜਦੀ ਆ ਉਸ ਤਰ੍ਹਾਂ।
ਹਾਂ, ਅਰੇ ਹਾਂ,
ਚਲੋ ਜੇ ਕਿਸੇ ਨੇ ਇਹਦੇ ਬਾਰੇ ਵੀ ਪੁੱਛਣਾ ਹੋਵੇ ਤੇ ਪੁੱਛ ਸਕਦਾ ਹੈ।
ਆ ਬਸ ਬਸ,
ਤੇ ਆਹ ਕੱਟੀ ਆ ਜਿਹੜੀ ਇਹਦੇ ਮਗਰ,
ਕਿਆ ਬਾਲਟੀ ਫੜ ਇੱਧਰ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ ਇਹ।
ਇਹ ਥਣ ਕਿਤੇ ਵੇਖੋ ਸਹੀ, ਇੱਧਰ ਥਣ ਵਿਖਾਓ ਇੱਕ ਵਾਰੀ ਕੀ ਕਰਦੀ ਹੈ ਝੋਟੀ।
ਪਸਮ ਗਈ ਜੀ ਵੀਰ ਜੀ ਫਿਰ। ਤੇ ਆਹ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਆ।
ਵੇਖੋ ਕਿਤੇ ਥਣ ਕੀ ਚੀਜ਼ਾਂ ਲੱਗੀਆਂ ਝੋਟੀ ਨੂੰ।
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਲਾਗੇ ਤੋਂ,
ਇਹ ਵੀਰ ਜਿਹਨੂੰ ਨਹੀਂ ਜਾਚ ਉਹ ਵੀ ਸਿੱਖ ਲਈ ਭਾਵੇਂ ਝੋਟੀ ਤੇ।
ਬਿਲਕੁਲ ਮੋਟੀ ਧਾਰ ਆ ਜਿਹੜੀ।
ਗਾੜ ਹੀ ਬਹੁਤ ਹੈ ਝੋਟੀ ਦੀ ਤੇ ਇੰਨੀ ਧਾਰ ਪੋਲੀ ਵੇਖੋ, ਬਾਲਟੀ ਹਿਲਦੀ ਆ।
ਠੀਕ ਹੈ,
ਇੱਧਰ ਵੇਖੋ ਗਾੜੀ ਸਾਰੀਆਂ ਮਈਆਂ ਦੀ ਵੀਰ, ਸਾਰੀਆਂ ਮਈਆਂ ਦਾ ਏਦਾਂ ਜਵਾਬ ਸਮਾਊਗਾ।
ਇੱਕ ਵਾਰੀ ਦੂਰ ਤੋਂ ਵੀ ਤੁਹਾਨੂੰ ਦਿਖਾ ਦਈਏ। ਬਾਕੀ ਇਹ ਅਸੀਂ ਸਿਰਫ ਆਪਾਂ ਤੁਹਾਨੂੰ ਸਿਰਫ ਚਵਾ ਹੀ ਤੁਹਾਨੂੰ ਦਿਖਾਉਂਦੇ ਆ, ਕੋਈ ਮਿਲਕਿੰਗ ਨਹੀਂ ਕਰਕੇ ਦਿਖਾਈ। ਬਿਲਕੁਲ ਪੋਲਾ ਚਵਾ ਆ ਜਿਹੜਾ ਇਹਦਾ।
ਇਧਰੋਂ ਖਾਓ, ਵੇਖੋ।
ਤੇ ਮੋਟੀ ਧਾਰ ਆ ਜਿਹੜੀ।
ਇਧਰ ਵੇਖੋ। ਚੋ ਕੇ ਤਸੱਲੀ ਕਰਕੇ ਵੀਰ ਤੁਹਾਡੇ ਘਰੋਂ ਖੜੇ, 8 ਕਿਲੋ ਹੋਣੀ ਦੁੱਧ ਹੋਊਗਾ ਝੋਟੀ ਦੇ।
ਠੀਕ ਹੈ ਜੀ।
ਝੋਟੀ ਦੁੱਧ 10 ਲੀਟਰ ਤੋਂ ਬਾਹਰ ਦਊਗੀ, ਫੜੋ ਬੱਟੇ।
ਤੇ ਜੇ ਕੁਛ ਬੱਚੇ ਜੋਗਾ ਵੀ ਥੱਲੇ ਛੱਡਤਾ ਆ, ਨੁੱਚੜ ਗਈ ਆ ਜਿਹੜੀ। ਹਵਾਨਾ ਜਿਹੜਾ ਵਾ ਥੋੜਾ ਨਿੱਗਰ ਹੀ ਰੱਖਦੀ ਆ।
ਪਹਿਲਾਂ ਕੱਟੀ ਆ ਜੇ। ਕੱਟੀ ਕਹਿ ਕੇ ਉਧਰ ਦੀ ਵੇਚ ਛੱਡੀ ਨਾ, ਦੇਖੋ ਸਿੰਗੀ ਕਿਦਾਂ ਦੀ ਨਸਲ ਹੈ ਕੱਟੀ ਦੀ।
ਛੋਟੇ ਸਿੰਗ ਦੀ ਆ ਚਲੋ ਝੋਟੀ।
ਬਾਕੀ ਠੰਡੀ ਬੜੀ ਆ।
ਤੇ ਮੁੱਲ ਫਿਰ ਇਹਦਾ ਉਤਰਾ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀਰ ਜੀ 10 ਲੀਟਰ ਤੋਂ ਬਾਹਰ ਦੇਣਾ ਸੀ, ਇਹ ਨਹੀਂ ਕਹਿ ਦੇਣਾ ਵੀ 13 ਦੇਣਾ, 10 ਤੋਂ ਬਾਹਰ ਦੁੱਧ ਹੋਊਗੀ, 11-12 ਕਿਲੋ ਦੁੱਧ, ਡੇਢ ਦੁੱਧ ਹੋਊਗੀ ਝੋਟੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਜਿੱਦਾਂ ਦੀ ਝੋਟੀ ਨੂੰ ਚੀਜ਼ਾਂ ਲੱਗੀਆਂ, ਮੁੱਲ ਤੇ ਜੀ ਕਰਦਾ ਆਪਾਂ ਲੱਖ ਕਰ ਲਈਏ।
ਅੱਛਾ।
ਹਾਂਜੀ, ਦੱਸੋ ਜਿੰਨੇ ਕਹੋਗੇ ਜਾਇਜ਼ ਜਿੰਨੇ।
ਕਰ ਦੋ ਆਪ ਹੀ।
ਮੁੱਲ ਤੇ 80,000 ਜੇ, 75 ਦੀ ਝੋਟੀ ਦੇ ਦਈਏ।
2000 ਛੱਡ ਦਈਏ ਹੋਰ।
ਹਾਂ ਨਾ ਜੀ, ਛੋੜ ਹੀ ਹੋਣੀ, 70,000 ਦੀ ਝੋਟੀ ਦੇ ਦਈਏ।
ਅੱਛਾ, 70,000 ਦੀ।
ਹਾਂਜੀ, ਛੋੜ ਹੀ ਕਰਨੀ ਹੈ ਜੋ ਆਪਣੀ ਮਰਜ਼ੀ।
ਠੀਕ ਹੈ ਜੀ।
ਝੋਟੀ ਸੇ ਚੋ ਕੇ ਤਸੱਲੀ ਕਰਕੇ ਦੋ ਡੰਗ ਖੜੇ ਸਾਡੇ ਘਰੋਂ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਵੇਖ ਚਾਖ ਕੇ ਪਸ਼ੂ ਖਰੀਦੇ ਜੀ।
ਤਸੱਲੀ ਕਰਕੇ ਖੜੇ ਝੋਟੀ,